ਮੁਕੇਰੀਆਂ ਵਿੱਚ ਕਾਲੇ ਦੌਰ ਸਮੇਂ ਸ਼ਹੀਦ ਹੋਏ ਪੁਲਿਸ ਜਵਾਨਾਂ ਦੇ ਪਰਿਵਾਰ ਦੀ ਸਾਰ ਲੈਣ ਵਾਸਤੇ DSP Mukerian Kulwinder Singh Virk ਉਹਨਾਂ ਦੇ ਘਰ ਪਹੁੰਚੇ। DSP Kulwinder Singh Virk ਨੇ ਇਹਨਾਂ ਪਰਿਵਾਰਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ। ਇਸ ਮੌਕੇ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਾਲੇ ਦੌਰ ਸਮੇਂ ਮੁਕੇਰੀਆਂ ਦੇ ਪੰਜ ਪੁਲਿਸ ਦੇ ਜਵਾਨ ਸ਼ਹੀਦ ਹੋਏ ਸਨ, ਜਿਨ੍ਹਾਂ ਵਿੱਚੋਂ ਸ਼ਹੀਦ ASI ਰਘਵੀਰ ਸਿੰਘ ਪਿੰਡ ਚੱਕ ਅੱਲਾ ਬਖਸ਼ ਮੁਕੇਰੀਆਂ, ਸ਼ਹੀਦ ਮੁੱਖ ਸਿਪਾਹੀ ਜਸਵੰਤ ਸਿੰਘ ਪਿੰਡ ਲਤੀਫਪੁਰ ਮੁਕੇਰੀਆਂ, ਸ਼ਹੀਦ ਮੁੱਖ ਸਿਪਾਹੀ ਸੁਖਵਿੰਦਰ ਸਿੰਘ ਪਿੰਡ ਕਾਲਾ ਮੰਝ ਰੋਡ ਮੁਕੇਰੀਆਂ, ਸ਼ਹੀਦ ਸਿਪਾਹੀ ਬਲਵੰਤ ਸਿੰਘ ਪਿੰਡ ਮਨਸੂਰਪੁਰ ਮੁਕੇਰੀਆਂ ਅਤੇ ਇੱਕ ਸ਼ਹੀਦ ਸਿਪਾਹੀ ਸਵਰਨ ਕੁਮਾਰ ਪਿੰਡ ਗੇਰਾ, ਜੋ ਕਿ ਹਾਜੀਪੁਰ ਦੇ ਰਹਿਣ ਵਾਲੇ ਹਨ। ਉਹਨਾਂ ਦੱਸਿਆ ਕਿ ਅੱਜ ਉਹ ਇਹਨਾਂ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਚਾਰ ਪਰਿਵਾਰਾਂ ਨੂੰ ਮਿਲੇ, ਜਿੱਥੇ ਉਹਨਾਂ ਨੇ ਇਹਨਾਂ ਨਾਲ ਦੁੱਖ ਸੁੱਖ ਸਾਂਝਾ ਕੀਤਾ ਅਤੇ ਪਰਿਵਾਰ ਦੀਆਂ ਮੁਸ਼ਕਲਾਂ ਨੂੰ ਸੁਣਿਆ ਤੇ ਉਹਨਾਂ ਕਿਹਾ ਕਿ ਜਲਦੀ ਹੀ ਇਹਨਾਂ ਪਰਿਵਾਰਾਂ ਦੀਆਂ ਦੁੱਖ ਤਕਲੀਫਾਂ ਨੂੰ ਆਪਣੇ ਪੱਧਰ ਤੇ ਅਤੇ ਮਹਿਕਮੇ ਦੀ ਮਦਦ ਦੇ ਨਾਲ ਠੀਕ ਕੀਤਾ ਜਾਵੇਗਾ। ਇਹਨਾਂ ਸ਼ਹੀਦ ਸਿਪਾਹੀਆਂ ਨੇ ਆਪਣੇ ਜੀਵਨ ਦਾ ਬਲੀਦਾਨ ਦੇ ਕੇ ਪੰਜਾਬ ਦੇ ਵਿੱਚ ਸ਼ਾਂਤੀ ਲਿਆਉਣ ਵਿੱਚ ਮਦਦ ਕੀਤੀ ਹੈ। ਮਹਿਕਮੇ ਵੱਲੋਂ ਪਹਿਲਾਂ ਹੀ ਇਹਨਾਂ ਪਰਿਵਾਰ ਦੇ ਬੱਚਿਆਂ ਨੂੰ ਤਰਸ ਦੇ ਆਧਾਰ ਦੇ ਉੱਤੇ ਪੁਲਿਸ ਦੀ ਨੌਕਰੀ ਦਿੱਤੀ ਗਈ ਹੈ ਅਤੇ ਇਹਨਾਂ ਸ਼ਹੀਦ ਪਰਿਵਾਰਾਂ ਦੇ ਬਲੀਦਾਨ ਨੂੰ ਦੇਖਦੇ ਹੋਏ ਪੁਲਿਸ ਮਹਿਕਮਾ ਇਹਨਾਂ ਦੇ ਨਾਲ ਹਰ ਸਮੇਂ ਖੜ੍ਹਾ ਹੈ ਅਤੇ ਜੇਕਰ ਉਹਨਾਂ ਨੂੰ ਕੋਈ ਵੀ ਮਦਦ ਦੀ ਲੋੜ ਹੋਈ ਤਾਂ ਉਹ ਕੀਤੀ ਜਾਵੇਗੀ।
ਜੋ ਪਿਛਲੇ ਸਮੇਂ ਦੌਰਾਨ ਜੋ ਪਹਿਲਾਂ ਪੰਜਾਬ ਦੇ ਵਿੱਚ ਮਾੜਾ ਸਮਾਂ ਚੱਲਿਆ, ਜਿਹਨੂੰ ਅੱਤਵਾਦ ਦਾ ਸਮਾਂ ਵੀ ਕਹਿ ਸਕਦੇ ਹਾਂ, ਉਸ ਸਮੇਂ ਦੌਰਾਨ ਸਾਡੇ ਪੰਜਾਬ ਪੁਲਿਸ ਦੇ ਕਾਫੀ ਜਵਾਨਾਂ ਨੇ ਸ਼ਹਾਦਤ ਦਿੱਤੀ ਹੈ। ਜੋ ਉਸੇ ਸ਼ਹਾਦਤ ਦੇ ਮੱਦੇਨਜ਼ਰ 21 ਅਕਤੂਬਰ ਨੂੰ ਹਰ ਸਾਲ ਪੁਲਿਸ ਕਮੈਮੋਰੇਸ਼ਨ ਡੇ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਜਿੰਨੇ ਵੀ ਸਾਡੇ ਸ਼ਹੀਦ ਪਰਿਵਾਰ ਹੋਏ ਆ, ਉਹਨਾਂ ਨੂੰ ਮਿਲਿਆ ਜਾਂਦਾ ਆ, ਉਹਨਾਂ ਦੀ ਕੋਈ ਦੁੱਖ ਤਕਲੀਫ ਸੁਣੀ ਜਾਂਦੀ ਹੈ, ਜੇ ਕੋਈ ਦੁੱਖ ਤਕਲੀਫ ਆ ਉਹਦਾ ਹੱਲ ਕੀਤਾ ਜਾਂਦਾ। ਜੋ ਅੱਜ ਇਸੇ ਲੜੀ ਦੇ ਤਹਿਤ ਉੱਪਰੋਂ DGP ਸਾਹਿਬ, ਮਾਨਯੋਗ DGP ਸਾਹਿਬ ਪੰਜਾਬ ਦੀਆਂ ਹਦਾਇਤਾਂ ਆਈਆਂ ਸੀ ਕਿ ਜਿਹੜੇ ਵੀ ਸਾਡੇ ਏਰੀਏ ਦੇ ਵਿੱਚ ਸ਼ਹੀਦ ਪਰਿਵਾਰ ਰਹਿੰਦੇ ਆ, ਉਹਨਾਂ ਨੂੰ ਪਰਸਨਲੀ ਮਿਲ ਕੇ ਉਹਨਾਂ ਨੂੰ ਪੁੱਛਿਆ ਜਾਵੇ ਜੇ ਕੋਈ ਉਹਨਾਂ ਦੀ ਦੁੱਖ ਤਕਲੀਫ ਆ ਅਤੇ ਜੇ ਉਹਦਾ ਕੋਈ ਹੱਲ ਉੱਤੋਂ ਹੈੱਡਕੁਆਟਰ ਲੈਵਲ ਤੋਂ ਹੋਣਾ, ਉੱਥੇ ਨੂੰ ਲਿਖ ਕੇ ਭੇਜਿਆ ਜਾਵੇ, ਜੇ ਕੋਈ ਸਾਡੇ ਲੈਵਲ ਤੋਂ ਹੋਣਾ ਤਾਂ ਸਾਡੇ ਲੈਵਲ 'ਤੇ ਕੀਤਾ ਜਾਵੇ। ਜੋ ਉਤਲੇ ਹੁਕਮਾਂ ਦੀ ਪਾਲਣਾ ਹੇਠ ਹੀ ਅੱਜ ਅਸੀਂ ਸਾਡੇ ਏਰੀਏ 'ਚ ਚਾਰ ਪਰਿਵਾਰ ਰਹਿੰਦੇ ਆ, ਜਿਹਦੇ ਵਿੱਚ ਸ਼ਹੀਦ ASI ਰਘਵੀਰ ਸਿੰਘ ਨੰਬਰਦਾਰ ਪਿੰਡ ਜਿਹੜੇ ਚੱਕ ਅੱਲਾ ਬਖਸ਼ ਆ, ਉਹਨਾਂ ਦੀ ਜਿਹੜੀ ਵਾਈਫ ਆ ਸਰਜੀਤ ਕੌਰ ਜੀ ਮਿਲੇ ਸੀ। ਇਸੇ ਤਰ੍ਹਾਂ ਸ਼ਹੀਦ ਸਿਪਾਹੀ ਜਸਵੰਤ ਸਿੰਘ ਆ, ਇਹਨਾਂ ਦੀ ਜਿਹੜੀ ਆਪਣੀ ਵਾਈਫ ਆ ਉਹ ਇੱਥੇ ਆਪਣੇ ਭਰਾ ਕੋਲ ਰਹਿ ਰਹੀ ਆ ਲਤੀਫਪੁਰ, ਸੁਰਿੰਦਰ ਕੌਰ, ਉਹ ਮਿਲੀ ਸੀ। ਸ਼ਹੀਦ ਸਿਪਾਹੀ ਸੁਖਵਿੰਦਰ ਸਿੰਘ ਹੈਗੇ ਆ, ਇਹਨਾਂ ਦੀ ਜਿਹੜੀ ਵਾਈਫ ਆ ਅੱਜ ਆਪਦੀ ਬੇਟੀ ਦਾ ਇਲਾਜ ਕਰਾਉਣ ਜਲੰਧਰ ਗਈ ਹੋਈ। ਇਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਜਿਹੜਾ ਪੰਜਾਬ ਪੁਲਿਸ 'ਚ ਜੋਬ ਕਰਦਾ ਦਸੂਹੇ, ਉਹਨਾਂ ਨਾਲ ਗੱਲ ਹੋਈ ਸੀ, ਉਹਨੇ ਕਿਹਾ ਵੀ ਮੰਮੀ ਜਿਹੜੀ ਆ ਭੈਣ ਨੂੰ ਦਵਾਈ ਦਵਾਉਣ ਜਲੰਧਰ ਗਈ ਹੋਈ ਆ। ਅਤੇ ਸ਼ਹੀਦ ਸਿਪਾਹੀ ਬਲਵੰਤ ਸਿੰਘ ਮਨਸੂਰਪੁਰ ਦੇ ਰਹਿਣ ਵਾਲੇ ਆ, ਜਿਹੜੀ ਉਹਨਾਂ ਦਾ ਬੇਟਾ ਆ ਉਹ ਜਿਹੜਾ ਆ ਇਸ ਵੇਲੇ ਆਪਣੇ ਜਸਵਿੰਦਰ ਸਿੰਘ ਪੰਜਾਬ ਪੁਲਿਸ 'ਚ ਸਰਵਿਸ ਕਰਦਾ ਆ। ਜਸਵਿੰਦਰ ਸਿੰਘ ਦੀ ਵਾਈਫ ਜਿਹੜੀ ਆ, ਉਹ ਸਾਨੂੰ ਮਿਲੀ ਸੀ। ਸਾਰਿਆਂ ਨੂੰ ਮਿਲ ਕੇ ਸਾਰਿਆਂ ਦੇ ਦੁੱਖ ਤਕਲੀਫਾਂ ਪੁੱਛੀਆਂ ਗਈਆਂ ਆ। ਜੋ ਜਿਹੜੀ ਆ ਲਤੀਫਪੁਰ ਤੋਂ ਆਪਣੀ ਸੁਰਿੰਦਰ ਕੌਰ ਜੀ ਹੈਗੇ ਆ, ਉਹਨਾਂ ਨੇ ਮਹਿਕਮੇ ਤੋਂ ਕੋਈ ਮਦਦ ਦੀ ਮੰਗ ਕੀਤੀ ਹੈ, ਜੋ ਉਸ ਸੰਬੰਧੀ ਲਿਖ ਕੇ ਭੇਜਾਂਗੇ। ਜੋ ਵੀ ਉਹਨਾਂ ਦਾ ਹੈਗਾ ਕੋਈ, ਉਹ ਜਿਹੜਾ ਹੈਲਥ ਕਾਰਡ ਬਣਾਉਣਾ ਚਾਹੁੰਦੇ ਆ, ਉਹ ਹੈਲਥ ਕਾਰਡ ਉਹਨਾਂ ਦਾ ਬਣਾ ਦਿੱਤਾ ਜਾਵੇ।